ਕੋਈ ਲੋੜ ਨਹੀਂ ਅਠਾਰ ਤੀਰਥਾਂ ਦੇ ਰਮਣ ਕਰਨ ਦੀ ਕੋਈ ਨਾ ਲੋੜ ਨਹੀਂ ਪੂਰਨ ਮਾਸ਼ੀ ਦੇ ਵਰਤ ਰੱਖਣ ਦੀ 33 ਕਰੋੜ ਦੇਵਤਿਆਂ ਦੇ ਚੱਕਰਾਂ ਚ ਪੈਣ ਦੀ ਕੋਈ ਲੋੜ ਨਹੀਂ ਧੋਣੇ ਟਪਾਣ ਦੀ ਜਲਧਾਰਾ ਕਰਨ ਦੀ ਵਰਤ ਰੱਖਣ ਦੀ ਕੋਈ ਲੋੜ ਨਹੀਂ ਲੰਬੇ ਚੌੜੇ ਅਡੰਬਰ ਕਰਨ ਦੀ ਹਵਨ ਕਰਨ ਦੀ ਯਾਦ ਕਰਨ ਦੀ ਕਨ ਕੇਵਲ ਨਾਮ ਅਦਾ ਥੋੜਾ ਜਿਹਾ ਸਮੇਂ ਦਾ ਦਸਵੰਦ ਜੇ 24 ਘੰਟੇ ਦਾ ਦਿਨ ਰਾਤ ਹੈ ਤੇ ਦਾ ਦਸਵਾਂ ਹਿੱਸਾ ਸਿਰਫ ਦੱਤਸ ਮੈਂ ਜਿਹੜਾ ਇਹ ਕੋਈ ਢਾਈ ਘੰਟੇ ਦੇ ਕਰੀਬ ਇਹ ਢਾਈ ਘੰਟੇ ਤੋਂ 24 ਘੰਟਿਆਂ ਚ ਪਰਮਾਤਮਾ ਵਾਸਤੇ ਕੱਢ ਗਏ 2.5 ਘੰਟੇ ਜਿਹਦੇ ਚ ਇੰਜ ਕਹ ਲਈ ਤੂੰ 2 ਘੰਟੇ ਸਵੇਰੇ ਕਰ ਲੈ 1.5 ਘੰਟਾ ਸਵੇਰੇ ਕਰ ਲੈ ਕੰਟਾ ਦਾ ਘੰਟਾ ਸ਼ਾਮ ਨੂੰ ਕਰ ਲੈ ਇਸ ਤਰ੍ਹਾਂ ਕਰ ਲੈ ਤੇ ਹੁਣ 24 ਘੰਟਿਆਂ ਚ ਜਿਹੜਾ 2.5 ਘੰਟੇ ਵੀ ਧਰਮ ਵਾਸਤੇ ਨਹੀਂ ਖਰਚ ਕਰ ਸਕਦਾ ਪਰਮਾਤਮਾ ਵਾਸਤੇ ਨਹੀਂ ਖੜ ਸਕਦਾ ਸਮਾ ਕੱਢਣ ਦੇ ਤੇ ਬੜਾ ਸ਼ੋਮ ਹੋਇਆ ਕਿ ਧਰਮ ਦੇਚ ਪਛੜ ਜਾਏਗਾ ਬਿਲਕੁਲ ਪਛੜ ਜਾਏਗਾ ਸਮਾ ਨਾ ਕੜੀਏ ਧਨ ਕਮਾਣਾ ਸਮਾ ਮੰਗਦਾ ਹੈ ਧਨ ਕਮਾਣਾ ਅਕਲ ਮੰਗਦਾ ਹੈ ਧਨ ਕਮਾਣਾ ਸਰੀਰਕ ਸ਼ਕਤੀ ਮੰਗਦਾ ਹੈ ਤੇ ਧਰਮ ਐਵੇਂ ਮਿਲ ਜਾਏਗਾ ਇਹ ਵੀ ਸਮਾ ਮੰਗਦਾ ਫਿਰ ਇੱਕ ਮੈਂ ਹੋਰ ਵੀ ਅਰਜ਼ ਕਰਦਿਆਂ ਕਲ ਦਉਰਾਏ ਸੀ ਧਨ ਤੇ ਚਲੋ ਪਿਆਦਾ ਪੁੱਤਰ ਨੂੰ ਮਿਲ ਜਾਏਗਾ ਪੁੱਤਰ ਦਾ ਪੁੱਤਰ ਇਹਨਾਂ ਨੂੰ ਮਿਲ ਜਾਏਗਾ दादा ਦਾ ਪੋਤਰੇ ਨੂੰ ਮਿਲ ਜਾਏਗਾ ਪਤੀ ਦਾ ਪਤਨੀ ਨੂੰ ਮਿਲ ਜਾਏਗਾ ਪਤਨੀ ਦਾ ਪਤੀ ਨੂੰ ਮਿਲ ਜਾਏਗਾ ਔਰ ਇਸੇ ਤਰੀਕੇ ਦੇ ਨਾਲ ਚਾਚੇ ਤਾਇਆ ਦਾ ਭਤੀਜੇ ਨੂੰ ਮਿਲ ਜਾਏਗਾ ਮਿੱਤਰ ਦਾ ਮਿੱਤਰ ਨੂੰ ਮਿਲ ਜਾਏਗਾ ਧਰਮ ਖੁਦ ਕਮਾਉਣਾ ਪੈਂਦਾ ਨਹੀਂ ਮਿਲਦਾ ਸੰਸਾਰ ਵਿੱਚ ਕੁਝ ਚੀਜ਼ਾਂ ਰੈਡੀमेड ਵਿੱਚ ਮਿਲ ਜਾਣਗੇ ਬਣਾ ਬਣਾਇਆ ਮਕਾਨ ਮਿਲ ਜਾਏਗਾ ਬਣਾ ਬਣਾਇਆ ਭੋਜਨ ਹੋਟਲਾਂ ਤੋਂ ਮਿਲ ਜਾਏਗਾ ਸਿਲੈ ਸਲਾਈ ਕੱਪੜੇ ਮਿਲ ਜਾਣਗੇ ਬਹੁਤ ਕੁਝ ਬਣਾ ਬਣਾਇਆ ਮਿਲ ਜਾਏਗਾ ਰੈਡੀਮੇਡ ਜਪਿਆ ਜਪਾਇਆ ਨਾਮ ਨਹੀਂ ਮਿਲੇਗਾ ਖੁਦ ਜਪਣਾ ਪੈਂਦਾ ਆਪਣਾ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ ਤੋ ਸਮਾ ਧਰਮ ਵਸਦੇ ਨਹੀਂ ਸਾਰੀ ਦੁਨੀਆ ਚ ਘਟ ਗਿਆ ਧਰਮ ਹੁੰਦਾ ਸੀ ਕੋਈ ਚੌਕ ਦੇ ਚ ਬੈਠਾ ਸੀ ਦੁਤਿਆਂ ਗੰਢਦੇ ਹੋਇਆ ਵੀ ਆਪਣਾ ਮਨ ਤੇ ਲੋਗਾ ਦਾ ਮਨ ਰੱਬ ਨਾਲ ਲਗਣਦਾ ਸੀ ਸਮਾਰ ਤੇ ਹੁਣ ਹਰ ਸ਼ਹਿਰ ਦੇ ਚ ਮਿਲਣਗੇ ਪਰ ਬਾਬਾदास ਕਿੱਥੇ ਕਪੜਿਆਂ ਨੂੰ ਰੰਗਦੇ ਆ ਰੰਗਦੇ ਆ ਆਪਣਾ ਮਨ ਰੰਗਣਾ ਤੇ ਦੂਜਿਆਂ ਦਾ ਮਨ ਰੰਗਣਾ ਰਾਗਨ ਰਾਗੋਂ ਸੇਵਨ ਸੇਵੋਂ RAM ਨਾਮ ਬਿਨ ਘਰੇ ਨਾ ਜੀਵੋਂ ਇਸ ਤਰ੍ਹਾਂ ਦਾ ਰੰਗ ਰਤੜਾ ਨਾਮ ਦੇ ਹੋਇਆ ਸੀ ਕਿਸੇ ਉੱਤ ਅੱਜ ਕਿੱਥੇ ਐਸਾ ਨਿਮਾਜ਼ੀ ਬਾਬਾ ਫਰੀਦ ਜੋ ਨਿਮਾਜ਼ ਤੋਂ ਫਿਦਾ ਹੋਵੇ ਕੁਰਬਾਨ ਹੋਵੇ ਤੇ ਸਜਦਾ ਕਰੇ ਤਾਂ ਇੱਕੋ ਹੀ ਦਫਾ ਸਜਦਾ ਕੀਤਾ ਜੁੜ ਗਿਆ ਬਾਬੇ ਫਰੀਦ ਦੀਆਂ ਇਹ ਗਾਥਾਵਾਂ ਨੇ ਖਲੀਫੇ ਚੇਲੇ ਆ ਕੇ ਉਠਾਉਂਦੇ ਸੰਭੇ ਉਠੋ ਸਜਦਾ ਕੀਤਾ ਖੜੇ ਹੋ ਨਮਾਜ਼ ਪੂਰੀ ਕਰੋ ਫਰੀਦ ਕਹਿੰਦੇ ਸਾਨੂੰ ਸਜਦੇ ਚਾਂ ਕੋ ਸਜਦੇ ਚ ਹੀ ਰਹਿਣਾ ਜਦ ਝੁਕ ਗਿਆ ਸਿਰ ਤੇ ਫਿਰ ਮੁਕਣਾ ਕਿ ਇਸ ਸੁਨਾਧ ਨੇ ਨਾਜ਼ੀ ਐਸਾ ਨਮਾਜ਼ ਪੜਨ ਵਾਲਾ ਕਿ ਕੋ ਦਫਾ ਸਜਦਾ ਕਰੇ ਖੁਦਾ ਨਾਲ ਜੁੜ ਜਾਏ ਰਬ ਨਾਲ ਜੁੜ ਜਾਏ ਨਮਾਜ਼ੀ ਤੇ ਸਾਰੀ ਦੁਨੀਆ ਚ ਮੌਜੂਦ ਨੇ ਬਾਬੇ ਫਰੀਦ ਜੈਸਾ ਕਿੱਥੇ خیر ਇਹ ਸੁਭਾਵਕ ਸੋਤੇ ਸਿੱਧ ਗੱਲ ਆਈ ਹੈ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲਾਂ ਨੂੰ ਆਧਾਰ ਬਣਾ ਕੇ ਜਪੋ ਤਾ ਏਕੋ ਨਾਮ ਅਵਰਨ ਮਾ ਰਫਲ ਕਾਮਾ ਇਸ ਜਪ ਦੀਆਂ ਧੰਗੁਰ ਨਾਨਕ ਦੇਵ ਜੀ ਮਹਾਰਾਜ ਨੇ ਪੰਜ ਛੇ ਜਾਂ ਬਿਆਨ ਕੀਤੀਆਂ ਨੇ ਧਰਮਖੰਡ ਗਿਆਨਖੰਡ ਸ਼ਰਮਖੰਡ ਕਰਮਖੰਡ ਤੇ ਸਚਖੰਡ ਇਹ ਨਿਖੇੜਾ ਮੈਂ ਤੁਹਾਡੇ ਸਾਹਮਣੇ ਕਰਨ ਲੱਗਾ ਸੀ ਪਰ ਕਰਾਂ ਕਿ ਇਹ ਘੜੀ ਤੇਜ਼ ਚੱਲਦੀ ਹੈ ਮੈਂ ਬਚੜ ਜਾਂਦਾ ਕੋਸ਼ਿਸ਼ ਮੈਂ ਕਰਦਾ ਇਹ ਦੇ ਨਾਲ ਚਲਾ ਇਹ ਅੱਗੇ ਲੰਘ ਜਾਂਦੀ ਹੈ ਮੈਂ ਛੱਡ ਗਿਆ ਨਾ ਫੇਛੇ ਲਿਆ ਗਿਆ ਬਿਰੂ ਥੋੜੇ ਜਣ ਤੋਂ ਤਿੰਨ ਨੁਕਤੇ ਤੁਹਾਡੇ ਸਾਹਮਣੇ ਮੈਂ ਰੱਖਾਂ ਤੇ ਬਾਕੀ ਸਾਰਾ ਖੁਲਾਸਾ ਕਰਨ। ਅਗਰ ਮਨੁੱਖ ਨਾਮ ਨਹੀਂ ਜੱਪ ਸਕਿਆ ਜਾਂ ਨਾਮ ਦੀ ਪ੍ਰਾਪਤੀ ਨਹੀਂ ਹੋਈ ਇਹਦੇ ਛ ਮਨੁੱਖ ਦੂਜੇ ਤੀਜੇ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦਾ। ਕਹਿੰਦੇ ਨੇ ਪਰਿਸਥਿਤੀ ਅਨਕੂਲ ਨਾ ਹੋਵੇ ਬਾਰੋਂ ధਨ ਨਹੀਂ ਮਿਲਦਾ। ਪਰਿਸਥਿਤੀ ਅਨਕੂਲ ਨਾ ਹੋਵੇ ਫਸਲ ਚੰਗੀ ਨਹੀਂ ਹੁੰਦੀ। ਪਿਛਲੇ ਸਾਲ ਕਸ਼ਮੀਰ ਵਿੱਚ ਮੈਨੂੰ ਇੱਕ ਸਿੰਘ 12 ਮੋਲਾ ਦੇ 12000 ਰੋਡਾ ਮਿਲਿਆ। ਕਹਿੰਦਾ ਦਾ ਬਾਗ ਤੇ ਸੇਵਾ ਦਾ ਬਾਗ ਲੱਖਾਂ ਰੁਪਏ ਖਰਚ ਕੀਤੇ ਸਨ ਸਾਲ ਵਰ ਮਿਹਨਤ। ਇਤਨੀ ਲੇਬਰ ਲਾਈ ਖਾਦ ਪਾਈ ਪਾਣੀ ਦਿੱਤਾ। ਪੱਤੇ ਸੁੱਕੇ ਘਟਣ ਵਾਸਤੇ ਇਤਨੇ ਮੁਲਾਜ਼ਮ ਰੱਖੇ। ਸਾਲ ਵਰ ਖਰਚ ਕੀਤਾ ਗੜਾ ਪੈ ਗਿਆ ਸਾਰੇ ਸੇਵ ਖਰਾਬ ਹੋ ਗਏ। ਮੈਂ ਤੇ ਤਬਾਹ ਹੋ ਗਿਆ। ਸਾਲ भर ਦੀ ਮਿਹਨਤ ਚਲੀ ਗਈ ਲੱਖਾਂ ਰੁਪਏ ਦੀ ਫਸਲ ਬਰਬਾਦ ਹੋ ਗਈ। ਇਹਨੂੰ ਕਹਿੰਦੇ ਨੇ ਪਰਿਸਥਿਤੀ ਅਨਕੂਲ ਨਾ ਹੋਵੇ ਤਾਂ ਨਹੀਂ ਮਿਲਦਾ। ਪਰਿਸਥਿਤੀ ਅਨਕੂਲ ਨਾ ਹੋਵੇ ਪਦਾਰਥ ਨਹੀਂ ਮਿਲਦਾ। ਪਰਿਸਥਿਤੀ ਅਨਕੂਲ ਨਾ ਹੋਵੇ ਮਨ ਭਾਵ ਦੇ ਸੰਬੰਧ ਨਹੀਂ ਜੁੜਦੇ ਜਾਂ ਮਨ ਭਾਵ ਦੀ ਜਗ੍ਹਾ ਨਹੀਂ ਮਿਲਦੀ। ਮਨ ਸਥਿਤੀ ਠੀਕ ਨਾ ਹੋਵੇ ਪ੍ਰਮਾਤਮਾ ਨਹੀਂ ਮਿਲਦਾ। ਮਨ ਸਥਿਤੀ ਠੀਕ ਨਾ ਹੋਵੇ ਈਸ਼ਵਰ ਨਹੀਂ ਮਿਲਦਾ। ਪਰ ਸਥਿਤੀ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ ਜਿਹੜੇ ਬੰਦੇ ਕਹਿੰਦੇ ਨੇ ਗਏ ਨਹੀਂ ਜੀ ਨਾਮ ਜਪ ਲਾਵਾਂਗੇ ਜਰਾ ਮਾਹੌਲ ਠੀਕ ਹੋ ਜਾਏ ਵਾਤਾਵਰਣ ਠੀਕ ਹੋ ਜਾਏ ਸੜੀ ਸਥਿਤੀ ਠੀਕ ਹੋ ਜਾਏ ਪਰ ਸਥਿਤੀ ਤੇ ਅਵਤਾਰਾਂ ਦੀ ਵੀ ਠੀਕ ਨਹੀਂ ਸੀ ਪ੍ਰਹਿਲਾਦ ਦੀ ਤੇ ਬਿਲਕੁਲ ਠੀਕ ਨਹੀਂ ਹੈ ਪਿਓ ਵੈਰੀ ਹੈ ਤੁਸੀਂ ਆਪ ਪਰ ਨਜ਼ਰ ਲਗਾਓ 5 ਸਾਲ ਦਾ ਬੱਚਾ ਹੋਵੇ ਤੇ ਪਿਓ ਜਾਂ ਦਾ ਵੈਰੀ ਹੋਵੇ ਤੇ ਉਹਨੇ ਜੇਲ੍ਹ ਦੇ ਵਿੱਚ ਵੀ ਬੰਦ ਕੀਤਾ ਹੋਵੇ ਤੇ ਭੁੱਖਾ ਪਿਆਸਾ ਵੀ ਰੱਖਿਆ ਹੋਵੇ ਸਥਿਤੀ ਠੀਕ ਨਹੀਂ ਹੈ ਬਾਹਰ ਦਾ ਬੈਰੋਨੀ ਮਾਹੌਲ ਤੇ ਠੀਕ ਨਹੀਂ ਹੈ ਪਰ ਜੇਲ੍ਹ ਦੀ ਤੰਗ ਤਾਰੇ ਕੋਠੜੀ ਵਿੱਚ ਉਹ ਸਵਾਸ ਸਵਾਸ ਨਾਮ ਜਪਦਾ। ਨਾਮ ਜਪਣ ਦੇ ਚਾਰ ਦੀ ਦੁਨੀਆ ਮੌਸਮ ਮਨੁੱਖ ਕੋਈ ਵੀ ਰੁਕਾਵਟ ਨਹੀਂ ਖੜੀ ਕਰ ਸਕਦਾ। ਮੈਂ ਫਿਰ ਅਰਜ਼ ਕਰਾਂ ਪਰਿਸ਼ਥਿਤੀ ਬਿਰੋਧੀ ਵੀ ਠੀਕ ਨਹੀਂ ਸੀ। ਮਤਰੇ ਹੀ ਮਾਂ ਨੇ ਪਿਤਾ ਦੀ ਗੋਦੀ 'ਚ ਬੈਠਣ ਚੁੱਕ ਕੇ ਪਰੇ ਮਾਰਿਆ। ਜੇ ਇੱਥੇ ਗੋਦੀ 'ਚ ਬੈਠਣਾ ਹੈ ਤੂੰ ਮੇਰੀ ਕੁੱਖ ਤੋਂ ਜਨਮ ਲੈਣਾ ਸੀ। ਤੂੰ ਆਇਂਦਾ ਨਹੀਂ ਬੈਠਣਾ। ਪਰਿਸਥਿਤੀ ਤਾਂ ਠੀਕ ਨਹੀਂ ਹੈ ਲੇਕਿਨ ਉਸ ਦੀ ਮਨ ਸਥਿਤੀ ਇਤਨੀ ਚੰਗੀ ਹੈ ਉਹ ਨਾਮ ਜਪ ਕੇ ਪ੍ਰਮਾਤਮਾ ਦੀ ਗੋਦ ਵਿੱਚ ਜਾ ਬੈਠਾ ਰੋ ਭਗਤ ਬਣ ਗਿਆ ਪੰਜ ਬਰਖ ਕੋ ਅਨਾਥ ਧੋ ਬਰਾਰਕ ਹਰ ਸਿਮਰਤ ਅਮਰ ਅਟਾਰੇ ਬੜੀ ਉੱਚੀ ਅਟਾਰੀ ਇਸ ਨੂੰ ਨਸੀਬ ਹੋ ਗਈ ਮਨ ਸਥਿਤੀ ਠੀਕ ਹੈ ਪਰਿਸਥਿਤੀ ਤੇ ਠੀਕ ਨਹੀਂ ਹੈ ਪਰਿਸਥਿਤੀ ਗੁਰਨਾਨਕ ਦੀ ਠੀਕ ਨਹੀਂ ਸੀ ਬਾਬਰ ਨੇ ਜੇਲ੍ਹ ਦੇ ਚਾ ਦਿੱਤਾ ਸਾਰੇ ਬੇਦੀ ਸਹਿਮਤ ਨਹੀਂ ਸਨ ਕਹਿੰਦੇ ਸਨ ਇਹ ਸੁਦਾਈਏ ਤੇ ਵਕਤ ਦੀ ਹਕੂਮਤ ਨੇ ਜੇਲ੍ਹ ਚ ਪਾਇਆ ਹੈ। ਪਰ ਸਥਿਤੀ ਤੇ ਠੀਕ ਨਹੀਂ ਹੈ। ਪਰ ਸਥਿਤੀ ਰਾਮਦੇਵੀ ਠੀਕ ਨਹੀਂ 14 ਸਾਲ ਦਾ ਬੰਬਾਸ। ਥੋੜੀ ਗਲਤ। ਪਰ ਸਥਿਤੀ ਕ੍ਰਿਸ਼ਨਦੇਵੀ ਠੀਕ ਨਹੀਂ ਸੀ ਜੇਲ੍ਹ ਦੇ ਚ ਜਨਮ ਹੋਇਆ ਹੈ। ਰਾਜ ਘਰਾਣੇ ਦਾ ਇਹ ਫਰਜ਼ੰਦ ਜੇਲ੍ਹ ਦੇ ਚ ਜਮਿਆ ਕਨਸਲੀ ਜੇਲ੍ਹ ਦੇ ਚ। ਜਨਮ ਦਿੱਤਾ ਹੈ ਦੇਵਕੀ ਨੇ ਪਾਲਦੀ ਪਈ ਹੈ ਜਸੋਦਾ। ਪਿਤਾ ਅਸਲੀ ਹੈ ਬਾਸਦੇਓ। ਨਕਲੀ ਬਣਿਆ ਹੋਇਆ ਆਨੰਦ ਬਾਬਾ ਰਾਜ ਘਰਾਣੇ ਦਾ ਇਹ ਲੜਕਾ ਵੱਡਾ ਹੋ ਕੇ ਗਵਾਂ ਚ ਰਹਿੰਦਾ ਹੈ ਗਵਾਲਿਆਂ ਚ ਪਲਦਾ ਹੈ ਪਰਿਸਥਿਤੀ ਤੇ ਠੀਕ ਨਹੀਂ ਹੈ ਮਨ ਸਥਿਤੀ ਇਤਨੀ ਚੰਗੀ ਹੈ ਹਿਰਦੇ ਦੀ ਗਹਿਰਾਈ ਚੋਂ ਗੀਤਾ ਦੇ ਬੋਲ ਨਿਕਲਦੇ ਨੇ ਐਸੇ ਗੀਤ ਜੋ ਸਿੱਧੇ ਪਰਮਾਤਮਾ ਨਾਲ ਜੋੜਨ ਈਸ਼ਵਰ ਨਾਲ ਜੋੜਨ ਕਲ ਕੇਵਲ ਨਾਮ ਅਦਾ ਥੋੜਾ ਜਿਹਾ ਸਮੇਂ ਦਾ ਦਸਵੰਦ ਜੇ 24 ਘੰਟੇ ਦਾ ਦਿਨ ਰਾਤ ਹੈ ਤੇ ਦਾ ਦਸਵਾਂ ਹਿੱਸਾ